ਦੋ ਸਾਲ ਤੋਂ ਇਹਨਾਂ ਨੂੰ ਕੈਂਸਰ ਦੀ ਸ਼ਿਕਾਇਤ ਹੈ, ਜਿਸ ਕਰਕੇ ਸਾਡੇ ਕੋਲ ਇੱਕ ਵੀ ਪੈਸਾ ਨਹੀਂ। ਜਿਸ ਮੇਰੇ ਛੋਟੇ ਭਰਾ ਉਹ ਵੀ ਦਿਹਾੜੀ ਜਾਂਦੇ ਨੇ ਕੰਮ ਕਰਨ ਵਾਸਤੇ। ਅਸੀਂ ਆਪਣੇ ਪਾਪਾ ਦਾ ਬੋਝ ਆਪ ਸਿਰ ਤੇ ਚੁੱਕ ਕੇ ਬੈਠੇ ਹਾਂ। ਆਪੇ ਤਿੰਨੋਂ ਭੈਣ ਭਰਾ ਜਿੰਨਾ ਕਮਾਉਂਦੇ ਹਾਂ, ਆਪੇ ਇਹਨਾਂ ਤੇ ਹੀ ਲਾਉਂਦੇ ਹਾਂ। ਉਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਵੀ ਮਸਾਂ ਹੀ ਹੁੰਦਾ ਹੈ। ਤੇ ਹੁਣ ਸਾਡੇ ਕੋਲ ਇਹਨਾਂ ਦੀ ਮੈਡੀਸਿਨ ਵਾਸਤੇ ਕੋਈ ਪੈਸਾ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਅਸੀਂ ਆਪਣੇ ਪਾਪਾ ਦਾ ਇਲਾਜ ਕਰਵਾ ਪਾਈਏ। ਹੁਣ ਡਾਕਟਰਾਂ ਨੇ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਚਾਰ ਲੱਖ ਰੁਪਏ ਮੰਗਿਆ, ਪਰ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਹੁਣ ਇੱਕ ਵੀ ਰੁਪਈਆ ਨਹੀਂ ਹੈ। ਅਸੀਂ ਸਾਰੇ ਵਾਹਿਗੁਰੂ ਜੀ ਬੇਨਤੀ ਹੈ, ਅਸੀਂ ਪਿੰਡ ਕੋਠੇ ਦੇ ਰਹਿਣ ਵਾਲੇ ਆ, ਅਸੀਂ DERA BABA NANAK ਤੋਂ ਆ। ਇਹ ਮੇਰੇ ਪਾਪਾ, ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਆ। ਦੋ ਸਾਲ ਤੋਂ ਆਪਾਂ ਇਹਨਾਂ ਦਾ ਦੋ ਸਾਲ ਤੋਂ ਇਹਨਾਂ ਨੂੰ ਕੈਂਸਰ ਦੀ ਸ਼ਿਕਾਇਤ ਹੈ, ਜਿਸ ਕਰਕੇ ਸਾਡੇ ਕੋਲ ਇੱਕ ਵੀ ਪੈਸਾ ਨਹੀਂ ਜਿਸ ਕਰਕੇ ਆਪਾਂ ਇਹਦਾ ਇਲਾਜ ਕਰਵਾ ਪਾਈਏ। ਮੇਰੇ ਛੋਟੇ ਭਰਾ ਉਹ ਵੀ ਦਿਹਾੜੀ ਜਾਂਦੇ ਨੇ ਕੰਮ ਕਰਨ ਵਾਸਤੇ। ਅਸੀਂ ਆਪਣੇ ਪਾਪਾ ਦਾ ਬੋਝ ਆਪ ਸਿਰ ਤੇ ਚੁੱਕ ਕੇ ਬੈਠੇ ਹਾਂ। ਆਪੇ ਤਿੰਨੋਂ ਭੈਣ ਭਰਾ ਜਿੰਨਾ ਕਮਾਉਂਦੇ ਹਾਂ, ਆਪੇ ਇਹਨਾਂ ਤੇ ਹੀ ਲਾਉਂਦੇ ਹਾਂ। ਉਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਵੀ ਮਸਾਂ ਹੀ ਹੁੰਦਾ ਹੈ। ਤੇ ਹੁਣ ਸਾਡੇ ਕੋਲ ਇਹਨਾਂ ਦੀ ਮੈਡੀਸਿਨ ਵਾਸਤੇ ਕੋਈ ਪੈਸਾ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਅਸੀਂ ਆਪਣੇ ਪਾਪਾ ਦਾ ਇਲਾਜ ਕਰਵਾ ਪਾਈਏ। ਹੁਣ ਡਾਕਟਰਾਂ ਨੇ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਚਾਰ ਲੱਖ ਰੁਪਏ ਮੰਗਿਆ, ਪਰ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਹੁਣ ਇੱਕ ਵੀ ਰੁਪਈਆ ਨਹੀਂ ਹੈ। ਅਸੀਂ ਸਾਰਿਆਂ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਹਨਾਂ ਬਾਰੇ ਮਦਦ ਦਿੱਤੀ ਜਾਵੇ। ਸਾਡਾ ਹੁਣ ਕੋਈ ਰਿਸ਼ਤੇਦਾਰ ਵੀ ਨਹੀਂ ਸਾਥ ਦੇ ਰਿਹਾ। ਜਿੰਨ ਜਿੰਨਾ ਸਾਡਾ ਉਹਨਾਂ ਨੇ ਸਾਥ ਦਿੱਤਾ ਸੀ, ਓਨੀ ਅਸੀਂ ਮੈਡੀਸਿਨ ਇਹਨਾਂ ਤੇ ਲਿਆ ਕੇ ਲਾ ਚੁੱਕੇ ਹਾਂ, ਪਰ ਹੁਣ ਸਾਡਾ ਕੋਈ ਵੀ ਸਾਥ ਨਹੀਂ ਦੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਹ ਪਿੰਡ ਕੋਠਾ, ਜ਼ਿਲ੍ਹਾ ਗੁਰਦਾਸਪੁਰ, DERA BABA NANAK ਦੇ ਲਾਗੇ ਇੱਕ ਪਰਿਵਾਰ ਦੇ ਘਰੇ ਆਏ ਸੀਗੇ। ਇਹ ਸਾਡੀ ਭੈਣ ਕੋਮਲ ਆ, ਇਹਨਾਂ ਦੇ ਪਾਪਾ ਵਾ ਤੇ ਨਿੱਕੇ ਨਿੱਕੇ ਮਤਲਬ ਕਿ ਇਹਨਾਂ ਦੇ ਭੈਣ ਭਰਾ ਨੇ। ਉਹ ਵਿਚਾਰੇ ਦਿਹਾੜੀ ਲਾਉਣ ਗਏ ਆ ਕਿ ਸਾਡੇ ਪਾਪਾ ਦਾ ਇਲਾਜ ਹੋ ਜੇ ਕਿਸੇ ਤਰ੍ਹਾਂ। ਚਾਰ ਲੱਖ ਰੁਪਈਆ ਸਰਜਰੀ ਤੇ ਇਹਨਾਂ ਦੇ ਲੱਗਣਾ ਵਾ, ਜਿਹੜਾ ਕਿ ਜ਼ਖਮ ਬਹੁਤ ਵੱਡਾ ਬਣਿਆ ਪਿਆ। ਕਿਰਪਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਇਹ ਸਾਡੀ ਭੈਣ ਦਾ ਜਿਹੜਾ ਵਾ ਅਹ, ਮਦਦ ਹੋ ਜਾਣੀ ਹੈ ਤੇ ਇਹਨਾਂ ਦਾ ਇਲਾਜ ਹੋ ਜਾਣਾ। ਔਰ ਇਹ ਕੁੜੀ ਵਿਚਾਰੀ ਆਪ ਹੀ ਘਰੇ ਹੀ ਇਹਨਾਂ ਨੂੰ ਟ੍ਰੀਟਮੈਂਟ ਕਰਦੀ ਆ, ਮੈਡੀਸਨ ਲਿਆ ਕੇ ਘਰੇ ਹੀ, ਕਿਉਂਕਿ ਹਸਪਤਾਲ 'ਚ ਜਾਣਗੇ ਤੇ ਇੱਕ ਦਿਨ ਦਾ ਦਸ ਵੀਹ ਹਜ਼ਾਰ ਰੁਪਇਆ ਖਰਚਾ ਆਉਣਾ। ਇਹ ਘਰੇ ਹੀ ਵਿਚਾਰੀ ਡ੍ਰਿਪ ਲਾਉਂਦੀ ਆ, ਘਰੇ ਹੀ ਮਤਲਬ ਕਿ ਸਾਰਾ ਇਲਾਜ ਹੀ ਘਰੇ ਕਰਦੀ ਆ। ਤੇ ਅਸੀਂ ਚਾਹੁੰਦੇ ਆ ਕਿ ਸਾਰੀ ਸੰਗਤ ਜਿਹੜੀ ਆ ਇਹ ਭੈਣ ਦੀ ਮਦਦ ਕਰੇ। ਬਾਊ, ਕੀ ਨਾਂ ਤੁਹਾਡਾ?
ਕੋਮਲ।
ਕੋਮਲ, ਕਿੰਨਾ ਚਿਰ ਹੋ ਗਿਆ ਪਾਪਾ ਨੂੰ ਬਿਮਾਰ ਹੋਏ ਨੂੰ?
ਦੋ ਸਾਲ।
ਦੋ ਸਾਲ ਹੋ ਗਏ ਆ। ਤੇ ਕੀ ਕੀ ਤੁਸੀਂ ਹੁਣ ਤੱਕ ਕਿੰਨਾ ਚਿਰ ਅਹ, ਕਿੱਦਾਂ ਇਲਾਜ ਕਰਾਉਂਦੇ ਰਹੇ ਜੇ ਆਪਣੇ?
ਸਾਡੇ ਪਹਿਲਾਂ ਰਿਸ਼ਤੇਦਾਰ ਮਦਦ ਕਰਦੇ ਸੀ, ਭੈਣ ਭਰਾ ਦਿਹਾੜੀ ਕਰਦੇ ਆ, ਜੋ ਮੈਂ ਕਮਾਉਂਦੀ ਆ ਮੈਂ ਵੀ ਇਹਨਾਂ ਤੇ ਹੀ ਲਾਉਂਦੀ ਆ।
ਹੂੰ ਹੂੰ ਅੱਛਾ, ਤੇ ਹੁਣ ਹੈਗੇ ਪੈਸੇ ਇਲਾਜ ਕਰਾਉਣ ਨੂੰ?
ਸਾਡੇ ਕੋਲ ਇੱਕ ਵੀ ਰੁਪਈਆ ਨਹੀਂ ਹੁਣ ਉਹਨਾਂ ਦੇ ਇਲਾਜ ਵਾਸਤੇ।
ਤੇ ਸੰਗਤ ਜੀ, ਇਹਨਾਂ ਕੋਲ ਪੈਸੇ ਬਿਲਕੁਲ ਨਹੀਂ ਹੈਗੇ ਤੇ ਸਰਜਰੀ ਜਿਹੜੀ ਆ ਮਹਿੰਗੀ ਹੈ, ਤੇ ਹੱਥ ਜੋੜ ਕੇ ਬੇਨਤੀ ਹੈ ਕਿ ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਹੀ ਇਹ ਜਿਹੜਾ ਵਾ ਪਰਿਵਾਰ ਦਾ ਇਲਾਜ ਹੋ ਜਾਣਾ ਤੇ ਮਦਦ ਹੋ ਜਾਣੀ ਹੈ, ਕਿਉਂਕਿ ਚੱਲ ਫਿਰ ਵੀ ਨਹੀਂ ਸਕਦੇ। ਪ੍ਰੋਬਲਮ ਹੀ ਇਹ ਜਿਹੜੀ ਨਲਾਂ ਵਿੱਚ ਆ ਇੰਨੀ ਜ਼ਿਆਦਾ ਇਹ ਵਾਲੀ ਜਗ੍ਹਾ 'ਚ, ਤੇ ਕਿਰਪਾ ਕਰਕੇ ਜਿਹੜੀ ਇਹ ਜ਼ਰੂਰ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਬੇਨਤੀ ਆ, ਅਸੀਂ ਪਿੰਡ ਕੋਠੇ ਦੇ ਰਹਿਣ ਵਾਲੇ ਆ, ਅਸੀਂ DERA BABA NANAK ਤੋਂ ਆ। ਇਹ ਮੇਰੇ ਪਾਪਾ, ਇਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਆ। ਦੋ ਸਾਲ ਤੋਂ ਆਪਾਂ ਇਹਨਾਂ ਦਾ ਦੋ ਸਾਲ ਤੋਂ ਇਹਨਾਂ ਨੂੰ ਕੈਂਸਰ ਦੀ ਸ਼ਿਕਾਇਤ ਹੈ, ਜਿਸ ਕਰਕੇ ਸਾਡੇ ਕੋਲ ਇੱਕ ਵੀ ਪੈਸਾ ਨਹੀਂ ਜਿਸ ਕਰਕੇ ਆਪਾਂ ਇਹਦਾ ਇਲਾਜ ਕਰਵਾ ਪਾਈਏ। ਮੇਰੇ ਛੋਟੇ ਭਰਾ ਉਹ ਵੀ ਦਿਹਾੜੀ ਜਾਂਦੇ ਨੇ ਕੰਮ ਕਰਨ ਵਾਸਤੇ। ਅਸੀਂ ਆਪਣੇ ਪਾਪਾ ਦਾ ਬੋਝ ਆਪ ਸਿਰ 'ਤੇ ਚੁੱਕ ਕੇ ਬੈਠੇ ਹਾਂ। ਆਪੇ ਤਿੰਨੋਂ ਭੈਣ ਭਰਾ ਜਿੰਨਾ ਕਮਾਉਂਦੇ ਹਾਂ, ਆਪੇ ਇਹਨਾਂ 'ਤੇ ਹੀ ਲਾਉਂਦੇ ਹਾਂ। ਉਸ ਕਰਕੇ ਸਾਡੇ ਘਰ ਦਾ ਗੁਜ਼ਾਰਾ ਵੀ ਮਸਾਂ ਹੀ ਹੁੰਦਾ ਹੈ ਅਤੇ ਹੁਣ ਸਾਡੇ ਕੋਲ ਇਹਨਾਂ ਦੀ ਮੈਡੀਸਨ ਵਾਸਤੇ ਕੋਈ ਪੈਸਾ ਨਹੀਂ ਹੈਗਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਅਸੀਂ ਆਪਣੇ ਪਾਪਾ ਦਾ ਇਲਾਜ ਕਰਵਾ ਪਾਈਏ। ਹੁਣ ਡਾਕਟਰਾਂ ਨੇ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਚਾਰ ਲੱਖ ਰੁਪਈਆ ਮੰਗਿਆ, ਪਰ ਸਾਡੇ ਕੋਲ ਇਹਨਾਂ ਦੀ ਸਰਜਰੀ ਵਾਸਤੇ ਹੁਣ ਇੱਕ ਵੀ ਰੁਪਈਆ ਨਹੀਂ ਹੈ। ਅਸੀਂ ਸਾਰਿਆਂ ਅਗਾੜੀ ਬੇਨਤੀ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਇਹਨਾਂ ਬਾਰੇ ਮਦਦ ਦਿੱਤੀ ਜਾਵੇ। ਸਾਡਾ ਹੁਣ ਕੋਈ ਰਿਸ਼ਤੇਦਾਰ ਵੀ ਨਹੀਂ ਸਾਥ ਦੇ ਰਿਹਾ। ਜਿੰਨ ਜਿੰਨਾ ਸਾਡਾ ਉਹਨਾਂ ਨੇ ਸਾਥ ਦਿੱਤਾ ਸੀ, ਓਨੀ ਅਸੀਂ ਮੈਡੀਸਿਨ ਇਹਨਾਂ 'ਤੇ ਲਿਆ ਕੇ ਲਾ ਚੁੱਕੇ ਹਾਂ, ਪਰ ਹੁਣ ਸਾਡਾ ਕੋਈ ਵੀ ਸਾਥ ਨਹੀਂ ਦੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਹ ਪਿੰਡ ਕੋਠਾ, ਜ਼ਿਲ੍ਹਾ ਗੁਰਦਾਸਪੁਰ, DERA BABA NANAK ਦੇ ਲਾਗੇ ਇੱਕ ਪਰਿਵਾਰ ਦੇ ਘਰੇ ਆਏ ਸੀਗੇ। ਇਹ ਸਾਡੀ ਭੈਣ ਕੋਮਲ ਆ, ਇਹਨਾਂ ਦੇ ਪਾਪਾ ਵਾ ਤੇ ਨਿੱਕੇ ਨਿੱਕੇ ਮਤਲਬ ਕਿ ਇਹਨਾਂ ਦੇ ਭੈਣ ਭਰਾ ਨੇ। ਉਹ ਵਿਚਾਰੇ ਦਿਹਾੜੀ ਲਾਉਣ ਗਏ ਆ ਕਿ ਸਾਡੇ ਪਾਪਾ ਦਾ ਇਲਾਜ ਹੋ ਜੇ ਕਿਸੇ ਤਰ੍ਹਾਂ। ਚਾਰ ਲੱਖ ਰੁਪਈਆ ਸਰਜਰੀ ਤੇ ਇਹਨਾਂ ਦੇ ਲੱਗਣਾ ਵਾ, ਜਿਹੜਾ ਕਿ ਜ਼ਖਮ ਬਹੁਤ ਵੱਡਾ ਬਣਿਆ ਪਿਆ। ਕਿਰਪਾ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਇਹ ਸਾਡੀ ਭੈਣ ਦਾ ਜਿਹੜਾ ਵਾ ਅਹ, ਮਦਦ ਹੋ ਜਾਣੀ ਹੈ ਤੇ ਇਹਨਾਂ ਦਾ ਇਲਾਜ ਹੋ ਜਾਣਾ। ਔਰ ਇਹ ਕੁੜੀ ਵਿਚਾਰੀ ਆਪ ਹੀ ਘਰੇ ਹੀ ਇਹਨਾਂ ਨੂੰ ਟ੍ਰੀਟਮੈਂਟ ਕਰਦੀ ਆ, ਮੈਡੀਸਨ ਲਿਆ ਕੇ ਘਰੇ ਹੀ, ਕਿਉਂਕਿ ਹਸਪਤਾਲ 'ਚ ਜਾਣਗੇ ਤੇ ਇੱਕ ਦਿਨ ਦਾ ਦਸ ਵੀਹ ਹਜ਼ਾਰ ਰੁਪਇਆ ਖਰਚਾ ਆਉਣਾ। ਇਹ ਘਰੇ ਹੀ ਵਿਚਾਰੀ ਡ੍ਰਿਪ ਲਾਉਂਦੀ ਆ, ਘਰੇ ਹੀ ਮਤਲਬ ਕਿ ਸਾਰਾ ਇਲਾਜ ਹੀ ਘਰੇ ਕਰਦੀ ਆ। ਤੇ ਅਸੀਂ ਚਾਹੁੰਦੇ ਆ ਕਿ ਸਾਰੀ ਸੰਗਤ ਜਿਹੜੀ ਆ ਇਹ ਭੈਣ ਦੀ ਮਦਦ ਕਰੇ। ਬਾਊ, ਕੀ ਨਾਂ ਤੁਹਾਡਾ?
ਕੋਮਲ।
ਕੋਮਲ, ਕਿੰਨਾ ਚਿਰ ਹੋ ਗਿਆ ਪਾਪਾ ਨੂੰ ਬਿਮਾਰ ਹੋਏ ਨੂੰ?
ਦੋ ਸਾਲ।
ਦੋ ਸਾਲ ਹੋ ਗਏ ਆ। ਤੇ ਕੀ ਕੀ ਤੁਸੀਂ ਹੁਣ ਤੱਕ ਕਿੰਨਾ ਚਿਰ ਅਹ, ਕਿੱਦਾਂ ਇਲਾਜ ਕਰਾਉਂਦੇ ਰਹੇ ਜੇ ਆਪਣੇ?
ਸਾਡੇ ਪਹਿਲਾਂ ਰਿਸ਼ਤੇਦਾਰ ਮਦਦ ਕਰਦੇ ਸੀ, ਭੈਣ ਭਰਾ ਦਿਹਾੜੀ ਕਰਦੇ ਆ, ਜੋ ਮੈਂ ਕਮਾਉਂਦੀ ਹਾਂ ਮੈਂ ਵੀ ਇਹਨਾਂ 'ਤੇ ਹੀ ਲਾਉਂਦੀ ਹਾਂ।
ਹੂੰ ਹੂੰ ਅੱਛਾ, ਤੇ ਹੁਣ ਹੈਗੇ ਪੈਸੇ ਇਲਾਜ ਕਰਾਉਣ ਨੂੰ?
ਸਾਡੇ ਕੋਲ ਇੱਕ ਵੀ ਰੁਪਈਆ ਨਹੀਂ ਹੁਣ ਉਹਨਾਂ ਦੇ ਇਲਾਜ ਵਾਸਤੇ।
ਤੇ ਸੰਗਤ ਜੀ, ਇਹਨਾਂ ਕੋਲ ਪੈਸੇ ਬਿਲਕੁਲ ਨਹੀਂ ਹੈਗੇ ਤੇ ਸਰਜਰੀ ਜਿਹੜੀ ਆ ਮਹਿੰਗੀ ਹੈ, ਤੇ ਹੱਥ ਜੋੜ ਕੇ ਬੇਨਤੀ ਹੈ ਕਿ ਦਸ, ਵੀਹ, ਪੰਜਾਹ, ਸੌ, ਪੰਜ ਸੌ ਨਾਲ ਹੀ ਇਹ ਜਿਹੜਾ ਵਾ ਪਰਿਵਾਰ ਦਾ ਇਲਾਜ ਹੋ ਜਾਣਾ ਤੇ ਮਦਦ ਹੋ ਜਾਣੀ ਹੈ, ਕਿਉਂਕਿ ਚੱਲ ਫਿਰ ਵੀ ਨਹੀਂ ਸਕਦੇ। ਪ੍ਰੋਬਲਮ ਹੀ ਇਹ ਜਿਹੜੀ ਨਲਾਂ ਵਿੱਚ ਆ ਇੰਨੀ ਜ਼ਿਆਦਾ ਇਹ ਵਾਲੀ ਜਗ੍ਹਾ 'ਚ, ਤੇ ਕਿਰਪਾ ਕਰਕੇ ਜਿਹੜੀ ਇਹ ਜ਼ਰੂਰ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।